ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਤੁਹਾਨੂੰ ਦਿਖਾ ਰਿਹਾ ਹੈ ਕਿ ਡੇਰਾਵਾਦ ਵਾਕਿਆ ਹੀ ਸਿਉਂਕ ਵਾਂਗ ਜਿਹੜਾ ਖਾ ਗਿਆ ਪੰਜਾਬ ਨੂੰ। ਹੁਣ ਜੇ ਤੁਹਾਨੂੰ ਡੇਰੇ ਦੇ ਵਿੱਚ ਆਉਣ ਦਾ ਬਹੁਤ ਜ਼ਿਆਦਾ ਚਾਅ ਵਾ ਤੇ ਤੁਸੀਂ ਸਤਸੰਗ ਸੁਣਿਆ ਤੇ ਦੋ ਮਿੰਟ ਜੇਰਾ ਕਰ ਲਓ। ਇੱਕਦਮ ਨਿਕਲ ਕੇ ਤੇ ਰਸ਼ ਜਿਹੜਾ ਵਾ ਸੜਕ ਦੇ ਉੱਤੇ ਪਾਤਾ। ਮੈਨੂੰ ਰਸ਼ ਦੇ ਨਾਲ ਤਕਲੀਫ ਨਹੀਂ ਹੈਗੀ, ਮੈਨੂੰ ਇਸ ਗੱਲ ਦੀ ਤਕਲੀਫ ਆ ਵੀ ਬਾਈ ਚਾਂਸ ਕਿਸੇ ਨੇ ਐਮਰਜੈਂਸੀ ਜਾਣਾ ਹੋਵੇ, ਕੋਈ ਐਂਬੂਲੈਂਸ ਨੂੰ ਰਾਹ ਨਹੀਂ ਮਿਲ ਰਿਹਾ। ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਇੱਧਰ ਨੂੰ ਜਿਹੜੀ ਆ ਉਹ ਲੱਗੀ ਲਾਈਨ ਗੁਰਦੁਆਰਾ ਸਾਹਿਬ ਤੋਂ। ਅਸੀਂ ਗੁਰਦੁਆਰਾ ਸਾਹਿਬ ਤੋਂ ਪਰਲੇ ਪਾਸੇ ਦੀ ਆਏ ਤੇ ਸਾਨੂੰ ਇੱਥੇ ਪੰਦਰਾਂ ਵੀਹ ਮਿੰਟ ਲੱਗ ਗਏ ਇੱਥੇ ਇੱਕ ਆਉਣ ਦੇ ਹੀ, ਦੋ ਕਿੱਲੇ ਆਉਣ ਦੇ ਹੀ। ਤੇ ਇਹ ਰਸ਼ ਦੇ ਵਿੱਚ ਹੀ ਐਮਰਜੈਂਸੀ ਕਿਸੇ ਨੇ ਐਂਬੂਲੈਂਸ ਕੱਢਣੀ ਆ, ਕੋਈ ਕਿਸੇ ਨੇ ਏਅਰਪੋਰਟ ਤੇ ਜਾਣਾ ਵਾ। ਇੱਥੋਂ ਤੇ ਅੱਗੇ ਹੀ ਪੰਜਾਬ ਦੇ ਅੰਮ੍ਰਿਤਸਰ ਅੱਡੇ ਤੋਂ ਤੇ ਅੱਗੇ ਜਿਹੜਾ ਉਡਾਨਾਂ ਬੰਦ ਕਰ ਦਿੱਤੀਆਂ। ਅੰਮ੍ਰਿਤਸਰ ਦਾ ਅੱਡਾ ਜਿਹੜਾ ਵਾ ਉੱਥੋਂ ਉਡਾਨਾਂ ਬੰਦ ਕਰ ਦਿੱਤੀਆਂ, ਦਿੱਲੀ ਨੂੰ ਜਾ ਰਹੇ ਸਾਰੇ। ਤੇ ਇਹਨਾਂ ਰਸ਼ ਦੇ ਵਿੱਚ ਜੇ ਕੋਈ ਏਅਰਪੋਰਟ ਵਾਲਾ ਵੀਰ ਮੇਰਾ ਮਿਸ ਹੋ ਜੇ ਤੇ ਕੌਣ ਜ਼ਿੰਮੇਵਾਰ ਆ ਉਸਦਾ? ਮੰਨ ਲਓ ਬਾਅਦ ਦੇ ਵਿੱਚ ਇੱਕ ਹੋਰ ਗੱਲ, ਜੇ ਐਂਬੂਲੈਂਸ ਦੇ ਵਿੱਚ ਕੋਈ ਜਾ ਰਿਹਾ ਮਰੀਜ਼ ਜਿਹੜਾ ਵਾ ਉਹ ਡੈੱਡ ਹੋ ਜੇ ਤੇ ਕੌਣ ਜ਼ਿੰਮੇਵਾਰ ਹੈ ਉਹਨਾਂ ਦਾ? ਮੈਨੂੰ ਇਹਨਾਂ ਦੀ ਸੰਗਤ ਤੋਂ ਤਕਲੀਫ ਨਹੀਂ ਹੈਗੀ, ਮੈਨੂੰ ਤਕਲੀਫ ਇਸ ਗੱਲ ਤੋਂ ਆ ਵੀ ਤੁਸੀਂ ਵੇਖ ਰਹੇ ਚਾਰ ਚਾਰ ਲਾਈਨਾਂ ਲੱਗੀਆਂ। ਜੇ ਇਹੀ ਬਹੁਤ ਆਂਦੇ ਅਸੀਂ ਆਪਣੇ ਆਪ ਨੂੰ ਸਿਸਟਮ ਦੇ ਵਿੱਚ ਰੱਖਦੇ ਆ ਜੀ, ਰਾਧਾ ਸਵਾਮੀਆਂ ਦਾ ਸਿਸਟਮ ਜਿਹੜਾ ਬਹੁਤ ਜ਼ਿਆਦਾ ਵਾ, ਇਹਨਾਂ ਦਾ ਕਾਹਦਾ ਸਿਸਟਮ ਆ? ਜੇ ਇਹੋ ਹੀ ਇਹਨਾਂ ਦੀ ਸੰਗਤ ਆਉਣੀ ਆ, ਇਹਨਾਂ ਦੀ ਇੰਨੀ ਭੀੜ ਲੱਗਣੀ ਆ, ਤੇ ਇਹ ਇਦਾਂ ਕਰਨ ਵੀ ਇੱਕ ਇੱਕ ਲਾਈਨ ਲਾ ਲੈਣ, ਦੋ ਦੋ ਲਾਈਨਾਂ ਲਾ ਲੈਣ, ਚਾਰ ਚਾਰ ਲਾਈਨਾਂ ਤੇ ਨਾ ਲਾਉਣ। ਆ ਤੁਹਾਡੇ ਸਾਹਮਣੇ ਹੀ ਆ, ਤਿੰਨ ਲਾਈਨਾਂ ਲੱਗੀਆਂ, ਕਈਆਂ ਥਾਵਾਂ ਤੋਂ ਚਾਰ ਵੀ ਆ। ਇੱਕ ਇੱਕ ਲਾਈਨ ਲਾਣ, ਇੱਕ ਲਾਈਨ ਤੇ ਕਮ ਸੇ ਕਮ ਖਾਲੀ ਰੱਖਣ, ਜਿਹੜਾ ਕਿ ਕਿਸੇ ਨੂੰ ਸੰਗਤ ਨੂੰ ਜਿਹੜਾ ਹੋਰ ਨੂੰ ਪਰੇਸ਼ਾਨੀ ਨਾ ਆਵੇ। ਜ਼ਿਆਦਾ ਜ਼ਰੂਰੀ ਕਿ ਕਿਸੇ ਏਅਰਪੋਰਟ ਵਾਲੇ ਵੀਰ ਨੂੰ ਔਰ ਕਿਸੇ ਐਂਬੂਲੈਂਸ ਦੇ ਵਿੱਚ ਪਏ ਮਰੀਜ਼ ਨੂੰ ਪਰੇਸ਼ਾਨੀ ਨਾ ਆਵੇ। ਮੈਨੂੰ ਇਸ ਗੱਲ ਦਾ ਦੁੱਖ ਆ, ਮੈਨੂੰ ਹੋਰ ਕਿਸੇ ਗੱਲ ਦਾ ਦੁੱਖ ਨਹੀਂ ਹੈਗਾ। ਸੋ ਬਹੁਤ ਜ਼ਿਆਦਾ ਤਗੜਾ ਜਿਹੜਾ ਜਾਮ ਆ ਉਹ ਬਿਆਸਾ ਪੁਲ ਦੇ ਉੱਤੇ ਲੱਗਾ ਜੀ, ਤੇ ਕੋਈ ਪ੍ਰਬੰਧ ਪ੍ਰਸ਼ਾਸਨ ਦਾ ਵੀ ਘੱਟ ਹੀ ਆ। ਪ੍ਰਸ਼ਾਸਨ ਵੀ ਕੀ ਕਰੂਗਾ, ਉਹਨਾਂ ਦੇ ਹੋਰ ਹੀ ਕੰਮ ਨਹੀਂ ਮੁੱਕਦੇ, ਤੇ ਉਹ ਪਾਸਿਓਂ ਵੀ ਲੈਣਾ, ਇੱਧਰੋਂ ਵੀ ਲੈਣਾ। ਜੇ ਤੁਸੀਂ ਮੇਰੀ ਗੱਲ ਨੂੰ ਸਹੀ ਤਰੀਕੇ ਨਾਲ ਸਮਝ ਰਹੇ ਜੋ ਵੀ ਮੈਂ ਜੋ ਕੁਝ ਕਹਿ ਰਿਹਾ, ਤੇ ਆਪ ਹੀ ਡੇਰਾਵਾਦ ਦੇ ਵਿਰੁੱਧ ਜਿਹੜਾ ਵਾ ਆ ਵੇਖੋ, ਮੈਂ ਗੱਲ ਕਰਦਾ ਇੱਕ ਮਿੰਟ ਸੰਗਤ ਦੇ ਨਾਲ, ਮੈਂ ਇਹੀ ਮੁੱਦਾ ਸੰਗਤ ਦੇ ਅਗਾੜੀ ਜਿਹੜਾ ਉਠਾ ਰਿਹਾ।
ਦੁਖੀ ਕਾਹਤੋਂ ਹੋਣ ਡੇ ਇਹਨਾਂ ਦੇ ਬੰਦੇ ਸੀ?
ਤੁਸੀਂ ਕਿੰਨੇ ਚਿਰ ਦੇ ਅੜੇ ਜੋ ਇਹਦੇ ਵਿੱਚ?
ਘੰਟਾ ਹੋ ਗਿਆ ਇੱਥੇ ਸਾਨੂੰ ਫਸਿਆਂ ਨੂੰ।
ਆ ਇੱਥੋਂ ਇੱਕ ਘੰਟਾ ਤੇ ਇੱਕ ਆਉਣ ਲੱਗਿਆ ਹੀ ਲੱਗ ਗਿਆ, ਸਿਰਫ ਇੱਕ ਕਿੱਲਾ ਆਉਣ ਲੱਗਿਆ ਹੀ। ਹਾਂਜੀ।
ਜੋ ਵੀ ਬਣਾਉਣਾ ਆਪਣਾ ਡੇਰਾ ਬਾਹਰ ਕੱਢ।
ਸਾਈਡ ਤੇ ਕਿਤੇ ਰੱਖਣ ਵੀ ਜੋ ਬਣਾਉਣਾ ਆਪਣੀ ਸੇਵਾ।
ਮੈਂ ਆ ਮੇਰੇ ਵੀਰ ਦਾ ਤੁਹਾਡੇ ਸਾਹਮਣੇ ਬੋਲ ਰਿਹਾ, ਡੇਰਾਵਾਦ ਤੋਂ ਵਾਕਿਆ ਹੀ ਦੁਨੀਆ ਜਿਹੜੀ ਦੁਖੀ ਹੋਈ ਪਈ ਆ।
ਉਹ ਵੀ ਦੁਖੀ ਹੋਣ ਦੇ, ਹੋਰ ਕੀ ਹੈ ਨਾ, ਮੱਲੇ ਦੁਖੀ ਹੈ ਜਨਾਬ
ਮੈਂ ਅੱਗੇ ਸੰਗਤ ਨੂੰ ਇਹ ਗੱਲ ਕਹਿ ਕੇ ਹਟਿਆ ਵਾਂ ਵੀ ਕਮ ਸੇ ਕਮ ਆਪਣੀਆਂ ਦੋ ਲਾਈਨਾਂ ਲਾ ਲੈਣ, ਇੱਕ ਲਾਈਨ ਤੇ ਖਾਲੀ ਰੱਖਣ।
ਕੀ ਆ ਇਸ ਵੇਲੇ ਫੋਰ ਲੈਨ ਫੇਲ ਆ। ਇਹ ਆਪਣੀ ਸਾਈਡ ਵੱਖਰਾ ਰੋਡ ਬਣਾ ਲੈਣ, ਵੱਖਰੇ ਰੋਡ ਤੇ ਚੱਲਣ, ਜਿਹੜੀ ਆਪਣੀ ਜੋ ਪੂਜਾ ਨਹੀਂ ਆਪਣੀ ਬਣਾਉਣੀ।
ਹਾਂ, ਜੇ ਕੋਈ ਐਂਬੂਲੈਂਸ ਵਾਲਾ ਵਾ ਮੇਰਾ ਵੀਰ, ਜੇ ਕੋਈ ਜਾ ਰਿਹਾ ਵਾ ਏਅਰਪੋਰਟ ਤੇ ਜਾ ਰਿਹਾ ਵਾ, ਮਸਾਂ ਦੇ ਮੁੰਡਿਆਂ ਨੂੰ ਵੀਜ਼ੇ ਮਿਲ ਰਹੇ, ਉਹ ਉਹਨੂੰ ਕਿੰਨੀ ਪਰੇਸ਼ਾਨੀ।
ਹੁਣ ਇਹਨਾਂ ਦੀ ਗੱਡੀ ਮੋਰੇ ਵਿੱਚ ਲੱਗੀ, ਕਿਤੇ ਸਾਡਾ ਕਸੂਰ ਕੱਢ ਰਿਹਾ, ਕਹਿੰਦੇ ਤੁਹਾਡੀ ਟਰਾਲੀ ਦਾ ਕਸੂਰ ਆ। ਉਹ ਮੁੰਡਾ ਚੱਲ ਗਿਆ ਗੱਡੀ ਵਾਲਾ ਜੀ।
ਕੀ ਕਿਸ ਓਵੇ ਇੱਕ ਮਿੰਟ 'ਚ ਤੁਰ ਗਏ। ਹੁਣ ਪਹਿਲਾਂ ਇਹਨੂੰ ਘੇਰ ਕੇ ਖਲੋਤੇ ਸੀ ਟਰੈਕਟਰ ਵਾਲੇ ਨੂੰ, ਇੱਕ ਮਿੰਟ 'ਚ ਉਹ ਚਲੇ ਗਏ ਆ। ਸੋ ਦਾਸ ਦੀਆਂ ਹਾਜ਼ਰੀਆਂ ਵੀ ਪ੍ਰਵਾਨ ਕਰੋ। ਦਾਸ ਤੇ ਡੇਰਾਵਾਦ ਦੇ ਵਿਰੋਧ ਮਰਦੇ ਦਮ ਤੱਕ ਜਿਹੜਾ ਉਹ ਲੜਦਾ ਰਹੂਗਾ। ਹੋਰ ਵੀ ਕਈ ਚੀਜ਼ਾਂ ਜਿਹੜੀਆਂ ਮੈਂ ਇਹਨਾਂ ਦੀਆਂ ਵਿਖਾਲਣੀਆਂ, ਬਥੇਰੇ ਮੇਰੇ ਕੋਲ ਆਏ ਸੀ ਧਮਕੀਆਂ ਦੇਣ ਵੀ ਤੂੰ ਨਾ ਇਦਾਂ ਕਰਿਆ ਕਰ, ਪਰ ਨਹੀਂ, ਇਹ ਜਿਹੜਾ ਮੈਂ ਕੰਮ ਚੁੱਕਿਆ ਵਾ ਇਹਨੂੰ ਮੈਂ ਆਪਣੀ ਬਾਖੂਬੀ ਜਿਹੜਾ ਤਨਦੇਹੀ ਦੇ ਨਾਲ ਜਿਹੜਾ ਨਿਭਾਉਂਦੇ ਰਹਿਣਾ ਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਕਿਰਪਾ ਕੀਤੀ ਕੋਈ ਵੀਡੀਓ ਬਣਾਉਣ ਲੱਗੇ ਆ ਤੇ ਜਾਮ ਖੁੱਲ ਗਿਆ, ਨਹੀਂ ਤੇ ਬੜੇ ਚਿਰ ਤੋਂ ਜਾਮ ਜਿਹੜਾ ਲੱਗਾ, ਕਈ ਕਿਲੋਮੀਟਰ ਤੱਕ ਪਿੱਛੇ ਆ ਤੇ ਕਈ ਕਿਲੋਮੀਟਰ ਤੱਕ ਹੀ ਅੱਗੇ ਆ।